ਵੀ ਉੱਥੇ ਹੁਣ ਕੈਨੇਡਾ ਦੇ ਵਿੱਚ ਵੀ ਕਹਿੰਦੇ ਆ ਵੀ ਕਾਫੀ ਰਿਸੈਸ਼ਨ ਹੈ, ਸਟੂਡੈਂਟਸ ਜਿਹੜੇ ਨੇ ਉੱਥੇ ਜਾ ਰਹੇ ਨੇ, ਉਹ ਕਹਿੰਦੇ ਆ ਵੀ ਉੱਥੇ ਬੁਰੇ ਹਾਲਾਤ ਨੇ। ਕੀ ਇਹ ਅਸਲ ਦੇ ਵਿੱਚ ਸੱਚਾਈ ਹੈ ਜਾਂ ਯੂਟਿਊਬਰਾਂ ਨੇ ਬਸ ਆਪਣੀ ਵੀਡੀਓਜ਼ ਚਲਾਉਣ ਦੇ ਵਾਸਤੇ ਇਹ ਮੁੱਦਾ ਚੱਕਿਆ?
ਨਹੀਂ, ਹੈਗੀ ਆ ਜੀ, ਸੱਚਾਈ ਆ, ਕਾਫੀ ਸੱਚਾਈ। ਅਸੀਂ ਤਾਂ ਉੱਥੋਂ ਆਏ ਆ ਨਾ।
ਹੂੰ।
ਉੱਥੇ ਥੋੜ੍ਹੀ ਇਹ ਵੀ ਪ੍ਰੋਬਲਮ ਹੈ ਵੀ ਉੱਥੇ ਕਾਉਂਸਲਿੰਗ ਘੱਟ ਆ ਨਿਆਣਿਆਂ ਨੂੰ। ਉਹ ਜਦੋਂ ਜਾਂਦੇ ਆ, ਇੱਕ ਥਾਂ ਹੀ ਉਹ ਗੜੁੱਪਾ ਜਿਹਾ ਡਿੱਗ ਪੈਂਦਾ ਬਈ ਦੋਸਤੀ 'ਚ ਪੈ ਜਾਂਦੇ ਵੀ ਤੁਸੀਂ ਹੁਣ ਪਿੰਡੋਂ ਚਲ ਗਏ, ਤੁਸੀਂ ਨਾ ਦੇਖੋ ਵੀ ਮੇਰਾ ਦੋਸਤ ਸਰੀ 'ਚ ਬੈਠਾ, ਤੁਸੀਂ ਹੋਰ ਛੋਟੇ ਟਾਊਨਾਂ ਨੂੰ ਬਾਹਰ ਨੂੰ ਨਿਕਲੋ, ਹਨਾ।
ਦੋਸਤੀ 'ਚ ਪੈ ਹੂੰ। ਬਾਹਰ ਨੂੰ ਨਿਕਲੋ।
ਉਹ ਫਿਰ ਉੱਥੇ ਕੰਮ ਘੱਟ ਜਾਂਦਾ, ਜਿੱਥੇ ਹੁਣ ਆਮ ਪਬਲਿਕ ਜ਼ਿਆਦਾ ਹੋ ਗਈ, ਫਿਰ ਉਹ ਇੱਕ ਦੂਜੇ ਤੋਂ ਰੇਟ ਦਾ ਵੀ ਫਰਕ ਪੈਂਦਾ।
ਹੂੰ ਹੂੰ
ਫਿਰ ਅਗਲਾ ਕਹਿੰਦਾ ਯਾਰ ਮੈਂ ਪਿੰਡ ਛੱਡ ਕੇ ਆਇਆ ਵੀ ਮੈਂ ਹੁਣ ਇੰਨੇ ਡਾਲਰਾਂ ਨੂੰ ਥੋੜ੍ਹਾ ਕੰਮ ਕਰਨਾ।
ਹੂੰ।
ਉਹ ਘਟਾਉਂਦੇ ਵਧਾਉਂਦੇ ਅਸੀਂ ਆ, ਹੈ ਵੀ ਪੰਜਾਬੀ ਆਪ ਹੀ ਕ੍ਰੀਏਟ ਵੀ ਪ੍ਰੋਬਲਮ ਆਪ ਹੀ ਕਰ ਰਹੇ ਅਸੀਂ, ਉਹ 'ਚ ਦੂਜਾ ਨਹੀਂ ਕੋਈ ਕਰ ਰਿਹਾ। ਹੁਣ ਜੇ ਮੇਰਾ ਸੱਜਣ ਆ ਗਿਆ, ਮੈਂ ਕਹਿਣਾ ਵੀ ਤੁਸੀਂ ਦਸ ਡਾਲਰ ਤੇ ਆ, ਮੈਂ ਨੌ ਤੇ ਲਿਆਉਣਾ, ਤੇ ਮਾਲਕ ਨੇ ਕਹਿਣਾ ਵੀ ਨੌ ਤੇ ਲੈ ਆ, ਉਹਨੇ ਗਾਂਹ ਸਾਢੇ ਅੱਠ ਤੇ ਤੁਰ।
ਨੋ ਤੇ ਲੈ।
ਉਹ ਫਿਰ ਅਗਲਾ ਕਹਿੰਦਾ ਇੱਥੇ ਹੈ ਹੀ ਕੁਛ ਨਹੀਂ, ਇੱਥੇ ਤਾਂ ਸੋਚਦੇ ਵੀ ਯਾਰ ਗੱਡੀ ਗੁੱਡੀ ਲਵਾਂਗੇ, ਕੋਠੀ ਸ਼ੋਠੀ ਪਾਵਾਂਗੇ।
ਹੂੰ ਹੂੰ ਹੂੰ।
ਤੇ ਉਹ ਹੁਣ ਗੱਲ ਆਪਸ ਵਿੱਚ ਹੀ ਆ ਉਹਨਾਂ ਦੀ। ਹਾਂ, ਜਿਹੜੇ ਲੋਕ ਉੱਥੇ ਸੈੱਟ ਆ ਉਹ ਸੈੱਟ ਆ, ਜਿਹੜੇ ਪੁਰਾਣੇ ਗਏ ਉਹਨਾਂ ਕੋਲ ਘਰ ਹੈਗੇ, ਉਹਨਾਂ ਦਾ ਆਪਣਾ ਤੋਰੀ ਫੁਲਕਾ ਚੰਗਾ ਚੱਲੀ ਜਾਂਦਾ ਆ।
ਉਹ ਆਪਣਾ ਚੱਲੀ। ਹੂੰ।
ਇਹ ਨਵਿਆਂ ਲਈ ਗੱਲ ਆ ਜਿਹੜੀ ਤੁਸੀਂ ਸਟੂਡੈਂਟਾਂ ਲਈ ਜਾਂ ਹੋਰ ਜਿਹੜੇ ਵਰਕ ਪਰਮਿਟ ਵਾਲੇ ਲੋਕ ਉਹਨਾਂ ਲਈ ਆ।
ਮੈਂ ਉਹੀ ਕਹਿੰਦੇ ਹੁਣ ਜੇ ਕਿਸੇ ਨੇ ਘਰ, ਜਿਵੇਂ ਪਹਿਲਾਂ ਜਾਂਦੇ ਸੀ ਨਾ, ਬੰਦੇ ਦਾ ਇੱਕ ਟਾਰਗੇਟ ਹੁੰਦਾ ਸੀ ਵੀ ਆ ਗਏ ਚਾਰ ਸਾਲਾਂ ਨੂੰ ਪੀ ਆਰ, ਹੋਰ ਦੋ ਤਿੰਨ ਸਾਲਾਂ ਨੂੰ ਘਰ ਬਾਏ ਕਰ ਲਾਂਗੇ, ਗੱਡੀ ਦਾ ਦੂਜੇ ਸਾਲ ਹੀ ਆ ਜਾਂਦੀ ਸੀਗੀ।
ਜੀ
ਕਹਿੰਦੇ ਹੁਣ ਉਹ ਸੁਪਨੇ ਪੂਰੇ ਨਹੀਂ ਹੋਣ ਲੱਗੇ। ਘਰ ਬਹੁਤ
ਹਾਂਜੀ ਹਾਂ, ਇੰਨੀ ਛੇਤੀ ਨਹੀਂ, ਇੰਨੀ ਛੇਤੀ ਨਹੀਂ। ਜਿੱਦਾਂ ਅੱਗੇ ਜਾ ਕੇ ਬੰਦਾ ਚਾਰ ਪੰਜ ਸਾਲ 'ਚ ਛੇਤੀ ਸੈੱਟ ਹੋ ਜਾਂਦਾ ਸੀ ਵੀ ਆਪਣਾ ਕੰਮਕਾਰ ਈਜੀ ਸੀਗਾ, ਕੋਈ truck driver, taxi driver, businessman ਤਾਂ ਚਲੋ ਹੋਣੇ ਹੀ ਹੋਣੇ।
ਹੂੰ ਹੂੰ
ਇਸ ਜਿਹੜੀ ਜੋਬਾਂ ਵਾਲੇ ਲੋਕ ਵੀ ਬਹੁਤ ਛੇਤੀ ਆਪਣਾ ਘਰ-ਬਾਰ, ਆਪਣੀ ਜ਼ਿੰਦਗੀ ਸੈੱਟ ਕਰ ਲੈਂਦੇ, ਪਰ ਹੁਣ ਹਾਰਡ ਆ। ਮੰਨ ਲਓ ਜੇ ਤੁਸੀਂ ਸਨੀ ਸਰੀ, ਟੋਰਾਂਟੋ 'ਚ ਹੋਰ ਕਿਸੇ ਜਿੱਦਾਂ ਮੰਨ ਲਓ ਕੈਲਗਰੀ ਆ, ਐਡਮਿੰਟਨ ਆ, ਹਾਰਡ ਹੋ ਜਾਂਦਾ।
ਹੂੰ। ਮੈਂ ਕੱਲ ਮੈਨੂੰ ਇੱਕ ਦੋਸਤ ਦਾ ਫੋਨ ਆਇਆ, ਕਹਿੰਦਾ ਮੁੰਡਾ ਬਰੈਂਪਟਨ ਸੀ, ਸਸਕੈਚਵਨ ਚਲਾ ਗਿਆ।
ਹਾਂਜੀ,
ਕਹਿੰਦਾ ਮੇਰੇ ਪੁਆਇੰਟ ਹੀ ਨਹੀਂ ਬਣਦੇ ਪਏ ਸੀ, ਮੈਂ ਤਾਂ ਪੀਆਰ ਲੈਣ ਵਾਸਤੇ।
ਉਹ ਠੀਕ ਰਹੂਗਾ ਜੀ ਜੇ ਉੱਧਰ ਨੂੰ ਚੱਲ ਗਿਆ।
ਹੂੰ ਹੂੰ
ਹੋਰ ਬਹੁਤ ਸਾਰੇ ਟਾਊਨ ਹੈਗੇ ਆ, ਹੋਰ ਬਹੁਤ ਸਾਰੇ ਇੱਦਾਂ ਦੇ ਹੋਰ ਦੂਜੀਆਂ ਸਟੇਟਾਂ ਨੂੰ ਥੋੜ੍ਹਾ ਹਾਰਡ ਹੁੰਦਾ ਲੱਗਦਾ ਹੈ ਵੀ ਰੌਣਕ ਮੇਲਾ ਛੱਡਣਾ ਤਾਂ ਬੰਦੇ ਨੂੰ ਔਖਾ ਲੱਗਦਾ।
ਹੂੰ ਹੂੰ ਹੂੰ
ਪਰ ਮੈਂ ਮੇਰਾ ਮੰਨਣਾ ਇਹ ਵੀ ਜੇ ਤੁਸੀਂ ਘਰ ਛੱਡ ਕੇ ਚੱਲ ਗਏ, ਚਾਰ ਪੰਜ ਸਾਲ ਲਾ ਲਓ, ਥੋੜ੍ਹਾ ਆਪਣਾ ਸਟੇਬਲ ਹੋ ਕੇ ਫਿਰ ਬੰਦਾ ਚੇਂਜ ਵੀ ਕਰ ਲੈਂਦਾ।
ਹੂੰ।
ਬਹੁਤ ਲੋਕ ਆ ਜਿਹੜੇ ਕਈ ਵੱਡੇ ਟਾਊਨਾਂ ਤੋਂ ਛੋਟੇ ਟਾਊਨਾਂ ਨੂੰ ਜਾਂਦੇ, ਛੋਟੇ ਟਾਊਨਾਂ ਤੋਂ ਖੱਟ ਕਮਾ ਕੇ ਵੱਡੇ ਟਾਊਨਾਂ 'ਚ ਸੈੱਟ ਹੁੰਦੇ।
ਜਦ ਘਰੋਂ ਹੀ ਛੱਡ ਘਰ ਹੀ ਛੱਡ ਲਿਆ, ਪੰਜਾਬ ਹੀ ਛੱਡ ਲਿਆ, ਆ ਤੇ ਫਿਰ ਚਾਰ ਪੰਜ ਸਾਲ ਠੋਕ ਕੇ ਲਾ ਲਓ, ਯਾਰੀ ਦੋਸਤੀ ਬਾਅਦ ਚ ਦੇਖ ਲਾਂਗੇ।
ਪੰਜਾਬ ਹੀ ਛੱਡ ਲਿਆ ਤੇ ਦੋਸਤਾਂ ਇਹਨੂੰ ਕੀ ਦੇ ਠੋਕ ਕੇ ਲਾ ਲਓ।
ਯਾਰ ਦੋਸਤ ਨੇ ਕਿਹੜਾ ਆ ਕੇ ਘਰ ਤੁਹਾਡੇ ਨਾਲ ਲਵਾ ਜਾਣਾ ਵੀ ਉਹਨਾਂ ਲਈ ਵੀ ਗੁੱਡ ਲੱਕ।
ਹੂੰ
ਮੈਂ ਯਾਰੀ ਦੋਸਤੀ ਸ਼ਬਦ ਨੂੰ ਨਹੀਂ ਮਾੜਾ ਕਹਿੰਦਾ, ਪਰ ਕਈ ਵਾਰੀ ਤੁਸੀਂ ਆਪਣਾ ਵੀ ਦੇਖੋ ਨਾ, ਸਾਵੇਂ ਦੂਰੋਂ ਵੀ ਪਿਆਰ ਬਣਿਆ ਰਹਿੰਦਾ।
ਦੂਰੋਂ ਉਲਟਾ ਜ਼ਿਆਦਾ ਬਣਿਆ ਰਹਿੰਦਾ ਮੈਨੂੰ ਲੱਗਦਾ।
ਹਾਂਜੀ ਹਾਂਜੀ, ਇਦਾਂ ਦੀ ਗੱਲਬਾਤ ਹੈ ਜੀ।
ਪੰਜਾਬੀ ਪੰਜਾਬੀ ਦੇ ਲੱਤਾਂ ਵੱਢਦਾ ਉੱਥੇ
ਆ ਮੈਂ ਇਦਾਂ ਤਾਂ ਨਹੀਂ ਕਹਿਣਾ ਚਾਹੁੰਦਾ, ਗੋਲ ਮੋਲ ਨਹੀਂ ਗੀ ਗੱਲ, ਪਰ ਆ ਮੈਂ ਤੁਹਾਨੂੰ ਇਹੀ ਦੱਸਿਆ ਵੀ ਜਿੱਦਾਂ ਹੁੰਦਾ ਹੈ।
ਹੁੰਦਾ ਹੈ।
ਹਾਂਜੀ
ਇੱਕ ਮੈਂ ਦੁਬਾਰਾ ਉਸੇ ਤੇ ਆਂਦਾ, ਤੁਹਾਨੂੰ ਲੱਗਦਾ ਵੀ ਅਸੀਂ ਕਿਸੇ ਨੂੰ ਕੁਝ ਵੀ ਬੋਲ ਦਿੰਦੇ ਹਾਂ?
ਜੀ,
ਸੋਸ਼ਲ ਮੀਡੀਆ ਸਾਰਿਆਂ ਕੋਲ ਹੈ, ਫੇਸਬੁੱਕ ਸਾਰਿਆਂ ਕੋਲ ਹੈ, ਇੱਕ ਪੈਰਾਮੀਟਰ ਸੈੱਟ ਹੋਣਾ ਚਾਹੀਦਾ ਵੀ ਯਾਰ ਕਿਸੇ ਦੇ ਪਿੱਛੇ ਹੀ ਪੈ ਜਾਂਦੇ ਆ, ਇਹ ਚੀਜ਼ ਸੈੱਟ ਹੋਣ, ਲਿਮਿਟੇਸ਼ਨਸ ਹੋਣੀ ਚਾਹੀਦੀ।
ਹਾਂ, ਲਿਮਿਟੇਸ਼ਨ ਚਾਹੀਦੀ ਆ, ਕੋਈ ਉਹਦੀ ਮਰਿਆਦਾ ਚਾਹੀਦੀ ਵੀ ਇੰਨੀ ਕਿ ਤੁਸੀਂ ਵੀ ਭਾਈ ਬੋਲ ਚੱਲ ਸਕਦੇ ਹੈ ਨਾ।
ਹੂੰ
ਤੇ ਕਈਆਂ ਦੀ ਜ਼ਿੰਦਗੀ ਤਬਾਹ ਹੋ ਗਈ ਸੋਸ਼ਲ ਮੀਡੀਆ ਨਾਲ, ਕਈਆਂ ਦੀ ਬਣ ਗਈ।
ਕਈਆਂ ਦੀ ਬਣ ਗਈ।
ਹਾਂ, ਪਰ ਤੁਸੀਂ ਦੇਖੋ ਨਾ ਬੰਦੇ ਨੇ ਕਿ ਕਿੰਨੀ ਮਿਹਨਤ ਕਰਕੇ ਬੰਦਾ ਪਹੁੰਚਦਾ ਕਿਸੇ ਮੰਜ਼ਿਲ ਤੇ, ਤੋ ਕਈ ਵਾਰੀ ਮਾੜੀ ਮੋਟੀ ਗੱਲ ਨਾਲ ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਇਹ ਨਹੀਂ ਤੇ ਉਹਦੇ ਨਾਲ ਤੁਸੀਂ ਕਿੱਥੇ ਬੰਦੇ ਨੂੰ ਲਿਜਾ ਕੇ ਸੱਟ ਦਿੰਦੇ ਆ।
ਹੂੰ ਹੂੰ ਹੂੰ।